ਨੂਰੇ, ਇਹ ਕੀ ਭੰਨ ਤੋੜ ਹੋ ਰਹੀ ਆ? ਕੀ ਕਰਦੇ ਫਿਰਦੇ ਆ? ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡਾ ਦਿਨ ਸਾਰਿਆਂ ਦਾ ਵਧੀਆ ਜਾਣ ਵਾਲਾ, ਕਿਉਂਕਿ ਜਪਨੂਰ ਸਵੇਰ ਸਵੇਰ ਪਹਿਲਾਂ ਜਪਨੂਰ ਹੀ ਆਇਆ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਫਿਰਦਾ।
ਆ ਕਿੱਥੋਂ ਲੈ ਕੇ ਆਏ ਹੋ?
ਜਾਂਦੀ ਆ। ਇਹ ਕੀ ਇਹਦੇ ਵਿੱਚ ਹੈਗਾ ਤੇਲ?
ਇੱਥੋਂ ਮੈਂ ਇੱਥੇ ਲੈ ਕੇ, ਇੱਥੋਂ ਹੁਣ ਅਲਮਾਰੀ 'ਚ ਮੈਂ ਉੱਥੋਂ ਦੀ ਕੱਢ ਕੇ ਨਹੀਂ ਰੱਖਿਆ?
ਹਾਂ।
ਤੇ ਉੱਥੋਂ ਲੈ ਕੇ ਗਈ ਜੇ।
ਨੂਰ, ਹੈਲੋ, ਕੀ ਕਰਦੇ ਆ?
ਨਾਰੀਅਲ ਦਾ ਤੇਲ ਸਿਰ ਤੇ ਲਾ ਲਓ, ਸਿਰ ਤੇ ਲਾ ਲਓ, ਮੰਮਾ ਲਾ ਰਹੇ।
ਤੇਲ ਆ? ਹਾਂ,
ਸਿਰ ਆਪਣੇ ਲਾ ਲਓ, ਆਪਣੇ ਲਾ ਲਓ।
ਪਤਾ ਇਹਨੂੰ ਵਾਲਾਂ ਤੇ ਲੱਗਦਾ ਹੈ ਨਾ।
ਕਿਹੜੀ ਚੀਜ਼ ਕਿੱਥੇ ਲੱਗਣੀ ਆ, ਉਹ ਚੀਜ਼ ਦਾ ਇਹਨੇ ਨੋਟਿਸ ਕਰਨਾ ਸਾਰਿਆਂ ਨੂੰ।
ਨੂਰੇ, ਨੂਰੇ, ਇੱਧਰ ਝਾਕ, ਕੀ ਕਰਦੇ ਆ? ਇਹ ਘਿਓ ਨਹੀਂਗਾ, ਤੇਲ ਆ ਪੁੱਤ, ਵਾਲਾਂ ਤੇ ਲਾਉਣ ਵਾਲਾ, ਸਿਰ ਤੇ ਲਾਉਣ ਵਾਲਾ। ਤੂੰ ਤਾਂ ਸੁਬਹ ਸੁਬਹ ਹੋ ਗਿਆ ਤਿਆਰ ਨਹਾ ਧੋ ਕੇ, ਹੈਂ? गंदी चीज बात, गंदी बात नहीं करते। ਇਹ ਹਮਾਰੀ ਹਿੰਦ ਹੈ। ਅਸੀਂ ਪਿਓਰ ਪੰਜਾਬੀ ਹਾਂ।
ਗਲਤ ਬਾਤ ਨਹੀਂ ਹੋਤੀ।
ਓਹੋ, ਅਸੀਂ ਪੰਜਾਬੀ ਹੁੰਦੇ ਆ, ਤਾਂ ਕਰਕੇ ਸਾਨੂੰ ਨਹੀਂ ਆਉਂਦੀ ਇੰਨੀ।
ਗਲਤ ਬਾਤ ਹੋਤੀ ਹੈ।
ਜਪਨੂਰ, ਗਲਤ ਕੰਮ ਨਹੀਂ ਕਰਤੇ। ਨਾ।
ਮੈਨੂੰ ਪਤਾ ਲੱਗਾ ਮੋਗੇ ਦੇ ਵਿੱਚ ਨਾ ਇੱਕ ਕੋਈ ਪ੍ਰੋਗਰਾਮ ਆ ਰਿਹਾ ਹੈ, ਉਹਦੇ ਵਿੱਚ ਸਿੰਗਰ ਆ ਰਹੇ ਆ। ਚੱਲੀਏ ਉੱਥੇ?
ਉਹ ਲੁਹਾਰੇ ਹੋਊ।
ਕਿੱਥੇ?
ਲੁਹਾਰੇ ਆਉਂਦੇ ਹੁੰਦੇ ਦਾਮੂ ਸਾਹ ਦੇ।
ਲੁਹਾਰੇ?
ਹੂੰ। ਉੱਥੇ ਆਉਂਦੇ ਆ ਮੇਲੇ ਤੇ, ਕਬੱਡੀ ਟੂਰਨਾਮੈਂਟ ਹੁੰਦੇ ਆ, ਹੈਂ?
ਕਿਹੜੇ ਕਿਹੜੇ ਸਿੰਗਰ ਆਉਂਦੇ ਆ?
ਨਿੰਜੇ ਵਰਗੇ ਆਉਂਦੇ ਆ, ਨਿੰਜੇ ਨੂੰਜੇ ਵਰਗੇ ਸਾਰੇ। ਹਾਂ। ਨਿੰਜਾ ਤਾਂ ਹਰ ਸਾਲ
ਨਿੰਜਾ ਤਾਂ ਉੱਥੇ ਵੀ ਆਇਆ ਸੀ ਸਾਡੇ। ਪਰ ਮੇਰਾ ਤੇ ਜੀ ਪਤਾ ਕਿਹਨੂੰ ਹੈ? ਮੇਰਾ ਤਾਂ ਦਿਲਜੀਤ ਦੋਸਾਂਝ ਨੂੰ, ਗਿੱਪੀ ਗਰੇਵਾਲ ਨੂੰ ਤੇ ਆਪਣਾ ਐਮੀ ਵਿਰਕ ਨੂੰ। ਮਤਲਬ ਫਿਲਮਾਂ ਵੈਸੇ ਸਭ ਤੋਂ ਪਹਿਲੇ ਤੇ ਹਰਭਜਨ ਮਾਨ ਨੇ ਸ਼ੁਰੂ ਕੀਤੀ ਸੀ ਫਿਲਮ, ਹਨਾ? ਉਹਦੇ ਵਰਗਾ ਤੇ ਮੈਂ ਕਹਿੰਦੀ ਹਾਂ ਕਿ ਕੋਈ ਵੀ ਇਨਸਾਨ ਇਹੋ ਜਿਹਾ ਨਹੀਂ, ਕੋਈ ਹੋਏਗਾ ਹੀ ਨਹੀਂ ਇਹੋ ਜਿਹਾ ਇਨਸਾਨ ਕਿ ਹਰਭਜਨ ਮਾਨ ਦੇ ਵਿੱਚ ਕਿੰਨੀ ਲਿਆਕਤ ਹੈ ਬੋਲਣ ਦੀ, ਕਦੀ ਵੀ, ਮਤਲਬ ਬਹੁਤ ਹੀ ਸਚਿਆਰਾ ਇਨਸਾਨ ਆ, ਬਹੁਤ ਹੀ ਤਹਿਜ਼ੀਬ ਵਾਲਾ, ਮੈਂ ਕਹਿੰਦੀ ਹਾਂ ਮਾਨ ਸਰ।
ਮੈਂ ਵੀਡੀਓ ਦੇਖ ਰਹੀ ਸੀ, ਉਹਦੇ ਵਿੱਚ ਨਾ ਉਹ ਮੋਗੇ ਦੇ ਨਾ, ਮਤਲਬ ਸਾਰੇ ਜਿਵੇਂ ਮੋਗਾ ਸ਼ਹਿਰ ਹੈ ਸਾਰਾ, ਹਨਾ, ਜਿੱਥੇ ਜਾਂਦੇ ਆਪਾਂ, ਉੱਥੇ ਦੀ ਨਾ ਸਾਰੇ ਨਾ ਵੀਡੀਓ ਸ਼ੋਰਟ ਬਣਾ ਕੇ ਜਿਵੇਂ ਪਾਉਂਦੇ ਨਹੀਂ ਹੈ, ਤੇ ਉੱਥੇ ਇੱਕ ਨਾ ਬਾਜ਼ਾਰ ਆਂਦਾ ਹੈ, ਮੋਰੀ ਬਾਜ਼ਾਰ ਹੈ ਕਿ ਸ਼ੋਰੀ ਬਾਜ਼ਾਰ ਹੈ, ਗੇਟ ਨੰਬਰ 1। ਉਹ ਬਾਜ਼ਾਰ ਮੈਨੂੰ ਬੜਾ ਵਧੀਆ ਲੱਗ ਰਿਹਾ ਸੀ, ਜਿਵੇਂ ਉਹ ਨਹੀਂ ਗਿਆ ਸੀ ਆਪਾਂ ਵੇਖਦੇ ਜਿੰਨਾ ਦਾ।
ਇਹ ਭਾਈ ਨਾ ਜਿਹੜੇ ਮੋਗੇ ਰਹਿੰਦੇ ਆ ਤੇ ਜਰੂਰ ਕਮੈਂਟ ਕਰਕੇ ਦੱਸਿਓ ਵੀ ਇਸ ਨਾਮ ਦਾ ਕੋਈ ਹੈਗਾ ਗਾ ਬਾਜ਼ਾਰ ਆ।
ਸ਼ੋਰੀ ਹੈ, ਮੋਰੀ।
ਠੀਕ ਹੈ, ਤੇ ਨਹੀਂ ਇਹਨੇ ਮੋਗੇ ਬਾਜ਼ਾਰ ਦੇ ਨਵੇਂ ਨਵੇਂ ਨਾਂ ਧਰ ਦੇਣੇ ਆ ਬਾਜ਼ਾਰਾਂ ਦੇ। ਤੇ ਇਸ ਤੋਂ ਪਹਿਲਾਂ ਕਿ ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿਹੜਾ ਬਾਜ਼ਾਰ ਆ।
ਮੋਰੀ ਹੈ ਕਿ ਸ਼ੋਰੀ ਹੈ? ਮੋਰੀ ਹੈ, ਪੰਜਾਬੀ ਮੈਂ ਇੰਨੀ ਤੇ ਨਹੀਂ ਮੈਨੂੰ ਗਲਤ ਪੜ੍ਹਨੀ ਆਂਦੀ।
ਹੋ ਸਕਦਾ।
ਮਾਂ ਦੇ ਉੱਤੇ ਮਾਤਰਾ ਤੇ ਨਹੀਂ ਆਂਦੀ।
ਮੰਮੇ ਹੋੜਾ ਅਦਾਰੇ ਵਿਹਾਰੀ ਬਣਦਾ ਮੋਰੀ।
ਨਹੀਂ, ਉਹ ਮਾਂ ਦੇ ਉੱਪਰ ਉਹ ਤੇ ਨਹੀਂ ਆਂਦੀ ਲਾਈਨ। ਮਾਤਰਾ ਕਹਿ ਰਹੀ ਹਾਂ, ਮਾਤਰਾ ਤੇ ਆਂਦੀ ਹੈ ਸੱਚ, ਲਾਈਨ ਤੇ ਨਹੀਂ ਆਂਦੀ ਨਾ ਮੰਮੇ 'ਚ। ਬਸ ਫਿਰ ਮੋਰੀ ਲਿਖਿਆ ਸੀ, ਗੇਟ ਨੰਬਰ 1। ਤੇ ਹੋਰ ਵੀ ਬਥੇਰੀਆਂ ਚੀਜ਼ਾਂ ਹੈ, ਹੌਲੀ ਹੌਲੀ ਪਤਾ ਲੱਗੂਗਾ।
ਮੰਨ ਜਾਂਦੇ।
ਮੈਂ ਉਹ ਸ਼ੋਰਟ ਵੇਖਿਆ ਸੀ ਤਾਂ ਕਰਕੇ ਪਤਾ ਲੱਗਿਆ, ਉਹ ਪਾਉਂਦੇ ਹੀ ਮੋਗੇ ਦੇ, ਮੋਗੇ ਦੇ ਘੁੰਮਣ ਵਾਸਤੇ।
ਬਾਕੀ ਤੁਸੀਂ ਨਾ ਵੀ ਦੱਬ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ
ਬਾਕੀ ਸ਼ੇਅਰ ਇੰਨਾ ਕਰਿਓ, ਸ਼ੇਅਰ ਇੰਨਾ ਕਰਿਓ ਕਿ ਜਿਵੇਂ ਮੇਰਾ ਸੁਪਨਾ ਰਹਿ ਗਿਆ ਜਿਹੜਾ, ਉਹ ਪੂਰਾ ਕਰਨ ਤੱਕ, ਕਿ ਜਿਵੇਂ ਮੈਨੂੰ ਪਸੰਦ ਹੈ ਦਿਲਜੀਤ ਦੋਸਾਂਝ ਜੀ ਤੇ ਗਿੱਪੀ ਗਰੇਵਾਲ, ਐਮੀ ਵਿਰਕ, ਉਹਨਾਂ ਤੱਕ ਇੰਨੀ ਦੂਰ ਦੂਰ ਤੱਕ ਵੀਡੀਓ ਪਹੁੰਚ ਜੇ, ਚੰਡੀਗੜ੍ਹ ਦੇ ਵਿੱਚ ਉਹਨਾਂ ਦੇ ਜਿੱਥੇ ਜਿੱਥੇ ਸੈਕਟਰ ਦੇ ਵਿੱਚ ਜਿਹੜੇ ਰਹਿੰਦੇ ਨੇ ਉੱਥੋਂ ਤੱਕ ਐਵੇਂ ਪਹੁੰਚ ਜੇ ਕਿ ਮੈਨੂੰ ਛੋਟਾ ਮੋਟਾ ਹੀ ਰੋਲ ਚਾਹੇ ਮਿਲ ਜੇ ਤੇ ਸਟਾਰਟਿੰਗ ਵਾਸਤੇ ਤੇ ਮਿਲ ਜੇ। ਮੈਂ ਕਿਹੜਾ ਕਹਿ ਰਹੀ ਹਾਂ ਹੀਰੋਇਨ ਦੇ ਰੂਪ ਚ ਆਣਾ, ਹੀਰੋਇਨ ਤੇ ਬਣ ਕੇ ਆਵਾਂ ਤੇ ਰਣਜੀਤ ਜੀ ਬਣ ਕੇ ਆਵਾਂ, ਹੋਰ ਨਹੀਂ।
ਹਾਂ।
ਤੇ ਸਾਡੀ ਸਟੋਰੀ ਤੇ ਹੀ, ਜੇ ਮੇਰੀ ਲਾਈਫ ਸਟੋਰੀ ਤੇ ਹੀ ਬਣ ਜੇ, ਜੇ ਕੋਈ ਰਾਈਟਰ ਹੋਵੇ ਤੇ ਨਾ, ਚਲੋ ਉਹ ਤੇ ਅੱਜ ਕੱਲ੍ਹ ਸਾਰੇ ਆਪਣੇ ਆਪ ਫਿਲਮ ਲਿਖਦੇ ਨੇ, ਡਾਇਰੈਕਟਰ ਪ੍ਰੋਡਿਊਸਰ ਆਪ ਹੀ ਨੇ ਤੇ ਹੀਰੋ ਵੀ ਆਪ ਨੇ। ਉਹਨਾਂ ਤੱਕ ਮੈਂ ਕਹਿੰਦੀ ਹਾਂ ਇੰਨੀ ਸ਼ੇਅਰ ਕਰਿਓ ਕਿ ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਏ ਕਿਸੇ ਨਾ ਕਿਸੇ ਤਰ੍ਹਾਂ। ਤੇ YouTube ਜੀ ਤੁਸੀਂ ਵੀ ਇੰਨਾ ਜ਼ਰੂਰ ਕਰ ਦਿਓ, ਮਿਹਰ ਕਰ ਦਿਓ ਕਿ ਇਹ ਕੰਮ ਪੂਰਾ ਕਰ ਦਿਓ। ਬਸ ਨਿੱਕਾ ਜਿਹਾ ਸੁਪਨਾ ਰਹਿ ਗਿਆ, ਜੇ ਇੱਥੋਂ ਤੱਕ ਪਹੁੰਚਿਆ ਤੇ ਅੱਗੇ ਵੀ ਲੈ ਕੇ ਜਾਇਓ ਜ਼ਰੂਰ। ਹੁਣ ਤੁਹਾਡੇ ਉੱਤੇ ਹੈ ਕਿ ਤੁਸੀਂ ਸਾਨੂੰ ਇੰਨਾ ਸ਼ੇਅਰ ਕਰ ਦਿਓ।
ਮੈਂ ਵੀ ਕਹਿ ਦਾਂ, YouTube ਭਾਜੀ ਇੰਨੀ ਕੁ ਹੈਲਪ ਕਰ ਦਿਓ, ਠੀਕ ਹੈ, ਤੇ ਤਾਂ ਕਿ
ਕਿਸੇ ਦਾ ਸੁਪਨਾ ਪੂਰਾ ਹੋ ਸਕੇ।
ਇੱਕ ਸਾਡਾ ਨਾ, ਮੈਨੂੰ ਅੱਜ ਨਾ ਤਾਏ ਦੇ ਮੁੰਡੇ ਦਾ ਫੋਨ ਆਇਆ ਸੀਗਾ ਤੇ ਉਹ ਕਹਿ ਰਹੇ ਸੀ ਨਾ ਵੀ ਭਿੰਡਰਾਂ ਤੋਂ ਆ ਕੋਈ ਬਾਈ, ਉਹਨਾਂ ਦੇ ਨਾਲ ਆ, ਚਾਚੇ ਹੁਣਾਂ ਦੇ ਨਾਲ ਕੁਵੈਤ ਦੇ ਵਿੱਚ, ਉਹ ਸਾਡੀਆਂ ਵੀਡੀਓ ਵੇਖਦੇ ਆ।
ਤੁਸੀਂ ਵਾਇਰਲ
ਤੇ ਜੇ ਉਹ ਬਾਈ ਵੀਡੀਓ ਵੇਖਦਾ ਹੈਗਾ ਤੇ ਮੈਂ ਉਹਨਾਂ ਨੂੰ ਦੱਸਦਾ ਕਿ ਬਿੱਟੂ ਆ ਜਿਹੜਾ, ਉਹ ਮੇਰਾ ਤਾਏ ਦਾ ਮੁੰਡਾ ਗਾ, ਜਿਹੜੇ ਹੈਗੇ ਸਾਧੂ ਸਿੰਘ, ਉਹ ਹੈਗੇ ਮੇਰੇ ਚਾਚਾ, ਠੀਕ ਹੈ। ਤੇ ਜਾਣੀ ਕਿ ਵੀ ਮੋਸਟ welcome, ਜਦੋਂ ਵੀ ਆਉਣਾ ਤੁਸੀਂ ਵਿਆਹ 'ਤੇ ਆਉਣਾ, ਵਿੱਕੀ ਦੇ ਵਿਆਹ 'ਤੇ ਆਓਗੇ ਹੈ ਨਾ, ਤੇ ਜ਼ਰੂਰ ਆਇਓ ਘਰੇ, ਠੀਕ ਹੈ। ਤੇ ਜੀ ਆਇਆਂ ਨੂੰ।
ਜਪਨੂਰ ਹੁਣ ਬਾਹਰ ਜਾ ਕੇ ਵੀ ਵੀਡੀਓ
ਜਪਨੂਰ ਆ ਰਿਹਾ।
ਆ ਗਿਆ ਫਿਰ ਲੈ ਕੇ।